ਜਿਸ ਤਰ੍ਹਾਂ ਕਿ ਤੁਸੀਂ ਭਲੀ ਭਾਂਤ ਵਾਕਫ ਹੋ ਕਿ ਸਾਡੇ ਮਾਨਯੋਗ ਸ਼੍ਰੀਮਤੀ ਪ੍ਰਗਿਆ ਜੈਨ ਐਸਐਸਪੀ ਫਰੀਦਕੋਟ ਜੀ ਵੱਲੋਂ ਨਸ਼ਿਆਂ ਅਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜੋ ਲੜਾਈ ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਲੜ ਰਹੀ ਹੈ, ਉਹਦੇ ਵਿੱਚ ਆਪਾਂ 7 ਮਹੀਨਿਆਂ ਦੇ ਵਿੱਚ 33 ਮੁਕੱਦਮੇ ਦਰਜ ਕੀਤੇ ਆ, 164 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਉਸੇ ਲੜੀ ਦੇ ਸੰਬੰਧ ਵਿੱਚ ਐਸਐਚਓ ਸਰਦਾਰ ਹਰਵਿੰਦਰ ਸਿੰਘ ਦੀ ਨਿਗਰਾਨੀ ਹੇਠ ਏਐਸਆਈ ਸਿਕੰਦਰ ਸਿੰਘ ਬਾਜਾਖਾਨਾ ਚੌਕ ਮੌਜੂਦ ਸੀਗਾ। ਉੱਥੇ ਉਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਦਬੜੀ ਖਾਨੇ ਪੁਲ ਡਰੇਨ ਦੇ ਲਾਗੇ ਕੁਝ ਸ਼ਰਾਰਤੀ ਬੰਦੇ ਕਿਸੇ ਹਮਲੇ ਦੀ ਧਾਕ ਵਿੱਚ ਬੈਠੇ ਕੋਈ ਪਲੈਨਿੰਗ ਕਰ ਰਹੇ ਹਨ ਤੇ ਜਿਨ੍ਹਾਂ ਕੋਲ ਮਾਰੂ ਹਥਿਆਰ ਹਨ, ਜਿਨ੍ਹਾਂ ਨੂੰ ਪੁਲਿਸ ਪਾਰਟੀ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ 5 ਵਿਅਕਤੀ ਕਾਬੂ ਆਏ, ਜਿਨ੍ਹਾਂ ਦੇ ਕੋਲੋਂ ਇੱਕ ਕਿਰਪਾਨ, ਇੱਕ ਗਰਾਰੀ ਰਾਡ, 3 ਖੰਡੇ ਅਤੇ ਇੱਕ ਲੋਹੇ ਦੀ ਰਾਡ ਬਰਾਮਦ ਹੋਈ।
ਪ੍ਰੋਫਾਈਲ ਕੀ ਹੈ ਜੀ?
ਪ੍ਰੋਫਾਈਲ ਇਸ ਤਰ੍ਹਾਂ ਕਿ ਇਹਦੇ ਵਿੱਚ ਜਿਹੜੇ 5 ਬੰਦੇ ਸੀਗੇ, ਹਰਸਿਮਰਨਜੀਤ ਸਿੰਘ ਉਰਫ ਕਾਲੂ ਪੁੱਤਰ ਕਰਮਜੀਤ ਸਿੰਘ ਵਾਸੀ ਜੈਤੋ, ਸੁਦਾਮ ਪੁੱਤਰ ਰਾਜੂ, ਕੁਲਵੀਰ ਪੁੱਤਰ ਬੱਬੀ, ਸਮੀਰ ਪੁੱਤਰ ਬਿੱਲਾ, ਮੁੰਨਾ ਪੁੱਤਰ ਰਾਜੂ, ਇਹ ਸਾਰੇ ਜੈਤੋ ਦੇ ਰਹਿਣ ਵਾਲੇ ਆ। ਤੇ ਜਿਹੜਾ ਹਰਸਿਮਰਨਜੀਤ ਸਿੰਘ ਆ, ਇਹਦੇ ਖਿਲਾਫ ਪਹਿਲਾਂ 6 ਮੁਕੱਦਮੇ ਦਰਜ ਆ, ਲੜਾਈਆਂ ਦੇ, ਲੁੱਟਾਂ ਖੋਹਾਂ ਦੇ, ਚੋਰੀਆਂ ਦੇ, ਮੋਟਰਸਾਈਕਲ ਚੋਰੀ ਹੋਰ, ਤੇ ਇੱਕ ਦੇ ਖਿਲਾਫ ਐਨਡੀ ਦੇ ਮੁਕੱਦਮਾ ਦਰਜ ਆ।
ਆ ਜਿਹੜਾ ਫਰਾਰ ਦੱਸਿਆ ਜਾ ਰਿਹਾ ਛੇਵਾਂ ਆਦਮੀ ਜੀ, ਉਹਦਾ ਕੀ ਨਾਮ ਸੀ?
ਉਹਨਾਂ ਤੋਤਾ ਸਿੰਘ ਉਰਫ ਤੋਤੀ, ਇਹ ਰਾਮਿਆਣੇ ਦਾ।
ਸਰ, ਇਹ ਕੋਈ ਪਤਾ ਲੱਗਿਆ ਵੀ ਕਿ ਮਤਲਬ ਕਿ ਪਲੈਨਿੰਗ ਵਗੈਰਾ ਬਣਾ ਲਈ ਸੀ ਕਿ ਜਿਹੜਾ ਹੈਗਾ ਇਸ ਤਰ੍ਹਾਂ?
ਇਹ ਲੁੱਟਾਂ ਖੋਹ ਦੇ ਵਾਰਦਾਤਾਂ ਕਰਦੇ ਜੀ, ਰਸਤੇ ਵਿੱਚ ਰਾਹਗੀਰ ਤੋਂ ਮੋਬਾਈਲ ਖੋਹ ਲਿਆ ਜਾਂ ਕੋਈ ਪੈਸੇ ਖੋਹ ਲਏ। ਤੁਹਾਨੂੰ ਪਤਾ ਕਿ ਹੁਣ ਮਹੀਨੇ ਦਾ ਅਖੀਰਲਾ ਦਿਨ ਹੁੰਦਾ, ਤਨਖਾਹਾਂ ਤਨਖਾਹਾਂ ਮਿਲੀਆਂ ਹੁੰਦੀਆਂ ਲੋਕਾਂ ਨੂੰ, ਤੇ ਉਹ ਇਸ ਤਾਕ ਦੇ ਵਿੱਚ ਸੀਗੇ।
ਜੀ। ਲੁੱਟਾਂ ਖੋਹਾਂ ਦੌਰਾਨ ਮਤਲਬ ਕਿ ਕੁਝ ਬਰਾਮਦਗੀ ਵੀ ਹੋਈ ਜੀ?
ਨਹੀਂ, ਬਰਾਮਦਗੀ ਕੋਈ ਨਹੀਂ, ਪਲੈਨਿੰਗ ਕਰ ਰਹੇ ਸੀ ਨਾ, ਬਰਾਮਦਗੀ ਨਹੀਂ ਹੋਈ, ਪਲੈਨਿੰਗ ਕਰ ਰਹੇ ਸੀ।
ਸਰ, ਇਸ ਰੋਡ ਉੱਤੇ ਪਹਿਲੇ ਵੀ ਲੁੱਟਾਂ ਖੋਹਾਂ ਕਾਫੀ ਹੁੰਦੀਆਂ ਰਹੀਆਂ ਹੈਗੀਆਂ।
ਵੈਸੇ ਨੌਲੇਜ ਦੇ ਵਿੱਚ ਕੋਈ ਆਈ ਨਹੀਂ, ਪਹਿਲਾਂ ਇੱਕ ਦੋ ਹੋਈਆਂ ਸੀਗੀਆਂ ਤੇ ਉਹ ਆਪਾਂ ਸਾਰੀਆਂ ਟਰੇਸ ਕਰ ਲਈਆਂ ਸੀਗੀਆਂ, ਤੇ ਅਗਾਂਹ ਵੀ ਆਪਾਂ ਕੰਟਰੋਲ ਰੱਖਾਂਗੇ ਸਾਰਾ।
ਠੀਕ।
ਠੀਕ ਹੈ sir, thank you.
Thank you.